ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਰਾਜੇ ਵੀਰ ਦੇ ਫਾਰਮ ਤੋਂ ਦੋਸਤੋ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜ਼ੀ ਸੂਈ ਗਾਂ ਦਿਖਾਵਾਂਗੇ। ਡਿਟੇਲ ਇਸ ਗਾਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਆਪਣੀ ਤਸੱਲੀ, ਆਪਣੀ ਨਿਰਖ ਪਰਖ, ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਜ਼ਰੂਰ ਕਰ ਲਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚਲਦੀ ਚਲਦੀ ਵੀਡੀਓ ਦੋਸਤੋ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਕਰੀਏ ਦੋਸਤੋ ਵੀਰ ਰਾਜੇ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਗਾਂ ਦੀ ਆਪਾਂ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ?
ਹਾਂ ਵਧੀਆ ਜੀ।
ਕਿੱਦਾਂ ਕੰਮ ਕਾਰ ਚੱਲੀ ਜਾਂਦਾ?
ਹਾਂ ਵਧੀਆ ਚੱਲੀ ਜਾਂਦਾ ਜੀ।
ਪਹਿਲੇ ਵੇਖ ਗਈਆਂ ਗਾਵਾਂ ਸਾਰੀਆਂ?
ਹਾਂਜੀ ਵੇਖ ਗਿਆ ਜੀ।
ਇਹ ਸਭ ਤੋਂ ਪਹਿਲੇ ਵੀਰ ਜੀ ਆਪਣਾ ਐਡਰੈਸ ਬੋਲੋ ਜੀ।
ਐਡਰੈਸ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆਪਣਾ।
ਹਾਂਜੀ।
ਤੇ ਲੌਕੇ ਡਾਕਖਾਨੇ ਲਾਗੇ ਆਪਣਾ ਘਰ ਆ ਸਾਹਮਣੇ, ਤੇ ਭਾਈ ਮਾਨ ਸਾਹਿਬ ਗੁਰਦੁਆਰਾ ਵੀ ਲਾਗੇ ਆਪਣੇ ਬਿਲਕੁਲ।
ਅੱਛਾ ਜੀ। ਬਿਲਕੁਲ ਨੇੜੇ ਭਾਈ ਮਨ ਸਾਹਿਬ।
ਹਾਂਜੀ।
ਠੀਕ ਹੈ ਜੀ। ਅੱਛਾ ਵੀਰ ਜੀ, ਆਪਣਾ ਫੋਨ ਨੰਬਰ ਤੇ ਨਾਮ ਦੱਸ ਦਿਓ।
ਫੋਨ ਨੰਬਰ ਆਪਣਾ ਹੈਗਾ 9872757903।
ਹਾਂਜੀ।
ਤੇ ਨਾਂ ਆਪਣਾ ਡੈਡੀ ਦਾ ਨਾਂ ਹੈਗਾ ਅਜੀਤ ਸਿੰਘ, ਮੇਰਾ ਨਾਂ ਰਾਜਾ।
ਰਾਜਾ, ਠੀਕ ਹੈ। ਅੱਛਾ ਵੀਰ ਜੀ, ਅੱਜ ਜਿਹੜੀ ਗਾਂ ਇਹ ਸੂਈ ਆ, ਕੀ ਡਿਟੇਲ ਦੀ, ਕਿੰਨਵਾਂ ਸੂਆ ਸੂਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਦੂਜਾ ਸੂਆ ਸੂਈ ਹੈ, ਪਰਸੋਂ ਦੀ ਸੂਈ ਹੈ।
ਪਰਸੋਂ ਦੀ ਸੂਈ ਹੈ।
ਹਾਂਜੀ।
ਅੱਛਾ ਜੀ, ਹੁਣ ਵੀਰ ਜੀ ਬੋਲਾ ਕਿੰਨਾ ਤਿਆਰ ਥੱਲੇ ਦੇ?
ਬੋਲਾ ਦੇ ਥੱਲੇ 14 ਕੁ ਲੀਟਰ ਤਿਆਰ ਹੈਗਾ ਵਾ।
14 ਲੀਟਰ ਤਿਆਰ ਹੈ।
ਹਾਂਜੀ।
ਅੱਛਾ, ਪਹਿਲੇ ਸੂਏ ਕੋਈ ਪਤਾ ਕੀਤਾ ਰਿਕਾਰਡ ਦਾ ਕਿੰਨਾ ਕੁ ਚਵਾਇਆ ਨੇ?
ਪਹਿਲੇ ਸੂਏ ਉਹ ਤੇ ਕਹਿੰਦੇ 20 ਚੋਇਆ ਵਾ ਅਸੀਂ, ਪਰ ਕੋਈ ਨਹੀਂ, ਐਰਕੀ ਤੇ ਪੱਕਾ 20 ਦਊਗੀ ਨਾ, ਦਿਸਣ ਨਹੀਂ ਦਿਆ ਵਾ।
ਅੱਛਾ ਜੀ।
ਤੇ ਵੀਰ ਨੇ ਵੀ ਆਪਣਾ ਹਿਸਾਬ ਕਿਤਾਬ ਲਾ ਹੀ ਲੈਣਾ ਜਿਹਨੇ ਵੀਡੀਓ ਵੇਖਣੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, 20 ਕਿਲੋ ਦੁੱਧ ਦਊਗੀ ਪੱਕਾ ਐਰਕੀ ਵੈੜ।
ਠੀਕ ਹੈ। ਅੱਛਾ, ਬੱਚਾ ਕਿੱਥੇ ਥੱਲੇ?
ਵੱਛਾ ਦਿੱਤਾ ਜੀ ਨੇ।
ਠੀਕ ਹੈ ਜੀ, ਤੋਰੀਏ ਵੀਰ ਜੀ।
ਹਾਂਜੀ।
ਦੂਜਾ ਸੂਆ ਦੋਸਤੋ ਸੂਈ ਆ, ਪਰਸੋਂ ਦੀ ਸੂਈ ਆ। ਵੀਰ ਦੇ ਕਹਿਣ ਮੁਤਾਬਕ ਹੁਣ ਜਿਹੜਾ ਦੁੱਧ ਹੈ ਥੱਲੇ ਬੌਲਾ 14 ਲੀਟਰ ਮਿੰਤੀ ਵਾਲਾ ਤਿਆਰ ਹੈ। ਕੱਦ ਕਾਠ ਦੋਸਤੋ ਗਾਂ ਦਾ ਬਹੁਤ ਵਧੀਆ ਵਾ। ਆਰਡਰ ਕੁਆਲਿਟੀ ਜਿਹੜੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਆਹ ਦੋਸਤੋ ਕਰੋ ਚੈੱਕ, ਪੂਰਾ ਫੁੱਲ ਹੈਵੀ ਬੋਡੀ weight ਤੇ ਚੰਗਾ ਕੱਦ ਕਾਠ ਦੋਸਤੋ। ਬਿਊਟੀ ਦੋਸਤੋ ਗਾਂ ਦੀ ਬਹੁਤ ਵਧੀਆ ਵਾ। ਡੱਕ ਲਓ, ਡੱਕ ਲਓ, ਡੱਕ ਲਓ, ਮਾੜੀ ਜਿਹੀ ਕਰ ਲੈਂਦਾ ਪੋਸਟ। ਹਾਂ ਦੋਸਤੋ, ਕਰ ਲਓ ਦੀ ਫੇਸ ਕੁਆਲਿਟੀ ਚੈੱਕ। ਇਹ ਥਣਾ ਥੁਣਾ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ ਗਾਂ ਦੀ। ਬੱਚੇ ਦਾ ਦੋਸਤੋ ਥੋੜਾ ਜਿਹਾ ਜ਼ਿਆਦਾ ਕਰਦੀ ਹੈ, ਇਸ ਕਰਕੇ ਥੋੜਾ ਜਿਹਾ ਜ਼ਿਆਦਾ ਕਾਹਲੀ ਤੁਰਦੀ ਹੈ, ਕਿਉਂਕਿ ਸੱਜਰ ਸੂਇਆ ਪਸ਼ੂ ਜਿਹੜਾ ਹੁੰਦਾ ਇਹ ਹਮੇਸ਼ਾ ਦੋਸਤੋ ਬੱਚੇ ਦਾ ਵੱਧ ਕਰਦਾ ਹੁੰਦਾ। ਆਹ ਦੋਸਤੋ ਦੀ ਕਰੋ ਆਰਡਰ ਕੁਆਲਿਟੀ ਚੈੱਕ।
ਆਹ ਦੀ ਤੁਹਾਨੂੰ ਫੇਸ ਕੁਆਲਿਟੀ ਵਿਖਾ ਦਿੰਦਾ। ਥਣਾ ਥਣਾ ਦੋਸਤੋ ਕੁਆਲਿਟੀ ਬਹੁਤ ਵਧੀਆ ਗਾਂ ਦੀ। 14 ਲੀਟਰ ਬੋਲਾ ਤਿਆਰ ਹੈ ਬਿਲਕੁਲ ਹੁਣ ਜਿਹੜਾ ਰੈਡੀ ਹੈ ਇਸ ਵੇਲੇ। 3 ਦਿਨ ਸੂਈ ਨੂੰ ਹੋ ਗਏ। ਬੱਚਾ ਦੋਸਤੋ ਆਹ ਨੇ ਵੱਛਾ ਦਿੱਤਾ ਜੀ। ਅਜੇ ਦੋਸਤੋ ਬੱਚੇ ਦਾ ਨਾੜੂ ਨਾਲ ਹੀ ਹੈ, ਤੁਹਾਨੂੰ ਵਿਖਾ ਦੇਣਾ ਇੱਕ ਵਾਰੀ। ਗਾਂ ਦਾ ਕੱਦ ਕਾਠ ਬਹੁਤ ਦੋਸਤੋ ਵਧੀਆ ਵਾ, ਥੋੜੀ ਜਿਹੀ ਸੂ ਕੇ ਲੱਪੇ ਦੇ ਵਿੱਚ ਹੈ, ਬਾਕੀ ਦੋਸਤੋ ਚੰਗੀ ਸ਼ਾਈਨਿੰਗ ਹੈ ਗਾਂ ਦੀ। ਥਣਾ ਥਣਾ ਦੀ ਕੁਆਲਿਟੀ ਤੁਹਾਨੂੰ ਨੇੜ ਤੋਂ ਦਿਖਾਉਣ ਦੀ ਚੈੱਕ ਕਰਦਾ, ਕਿਉਂਕਿ ਥੋੜਾ ਡਰਦੀ ਹੈ ਮੇਰੇ ਤੋਂ।
ਬਾਕੀ ਠੰਡੀ ਸੀਲ ਹੈ, ਕੋਈ ਚੱਕਰ ਨਹੀਂ ਇਹੋ ਜਿਹਾ, ਕਿਤਨਾ ਮਰਜ਼ੀ ਕੋਈ ਚੋਵੇ ਕੋਈ ਗੱਲ।
ਆਓ ਥੋੜਾ ਜਿਹਾ ਕਈ ਵਾਰ ਉੱਪਰ ਕਰ ਜਾਂਦਾ ਪਸ਼ੂ ਨਾ ਦੂਜੇ ਬੰਦੇ ਇੱਕ ਕਿਸੇ ਦੇ।
ਹਾਂਜੀ ਹਾਂਜੀ, ਐ ਬਿਲਕੁਲ ਠੰਡੀ ਸੀਲ ਆ।
ਹਾਂਜੀ, ਤੇ ਰਾਜੇ ਵੀਰ ਮੁੱਲ ਇਹਦਾ ਕੀ ਕਰਦੇ ਆ?
ਮੁੱਲ ਵੀਰ ਜੀ ਫੋਨ ਤੇ ਕਰਾਂਗੇ ਆਪਾਂ, ਕੋਈ ਵੀਰ ਭਰਾ ਪਸੰਦ ਕਰ ਲੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਮੁੱਲ ਇਹਦਾ ਬਿਲਕੁਲ ਜਾਇਜ਼ ਹੋਊਗਾ। ਹਾਂਜੀ।
ਦੋਸਤੋ ਮੁੱਲ ਵੀਰ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ, ਹੋਊਗਾ ਮੁੱਲ ਜਾਇਜ਼। ਕਈ ਵਾਰ ਦੋਸਤੋ ਕਿਉਂਕਿ ਵੀਰ ਦਾ ਵਪਾਰ ਦਾ ਕੰਮ ਆ, ਜਿਹੜੇ ਵਪਾਰੀ ਵੀਰ ਪਸ਼ੂ ਖੜਦੇ ਖਰੀਦ ਕੇ ਉਹ ਫਿਰ ਥੋੜਾ ਜਿਹਾ ਗੁੱਸਾ ਕਰਦੇ ਇਸ ਗੱਲ ਦਾ, ਜਦੋਂ ਮੁੱਲ ਤੁਹਾਨੂੰ ਪਤਾ ਦੱਸ ਦਿੰਦੇ ਵੀਡੀਓ ਦੇ ਵਿੱਚ। ਹਰ ਇੱਕ ਬੰਦੇ ਨੇ ਥੋੜਾ ਬੜਾ ਦੋਸਤੋ ਚਾਹ ਪਾਣੀ ਜ਼ਰੂਰ ਵਿੱਚੋਂ ਲੈਣਾ ਹੁੰਦਾ। ਨੰਬਰ ਜਿਹੜਾ ਵੀਰ ਦਾ ਦੋਸਤੋ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ, ਜਿਹੜੇ ਵੀਰ ਨੂੰ ਇਹ ਗਾਂ ਪਸੰਦ ਆਊਗੀ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਗਾਂ ਖਰੀਦ ਸਕਦੇ ਜੇ। ਬਾਕੀ ਦੋਸਤੋ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।